ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਇਹ ਸਾਖੀ ਇੱਕ ਉੱਨੀ ਸਾਲ ਦੇ ਸਤਸੰਗੀ ਲੜਕੇ ਦੀ ਹੈ, ਜੋ ਕਿ ਇੱਕ ਸਤਸੰਗੀ ਪਰਿਵਾਰ ਤੋਂ ਸੀ ਤੇ ਉਹ ਬਾਬਾ ਜੀ ਤੇ ਬਹੁਤ ਵਿਸ਼ਵਾਸ ਰੱਖਦਾ ਸੀ, ਕਿਉਂਕਿ ਉਸ ਨੂੰ ਸ਼ੁਰੂ ਤੋਂ ਹੀ ਰੂਹਾਨੀਅਤ ਮਾਰਗ ਤੇ ਚੱਲਣ ਦੀ ਸੀਖ ਮਿਲੀ ਹੋਈ ਸੀ। ਸੰਗਤ ਜੀ, ਜਿਸ ਤਰ੍ਹਾਂ ਘਰ ਦਾ ਮਾਹੌਲ ਹੁੰਦਾ ਹੈ, ਉਸ ਘਰ ਦੇ ਬੱਚੇ ਵੀ ਉਵੇਂ ਦੇ ਹੀ ਬਣ ਜਾਂਦੇ ਹਨ, ਕਿਉਂਕਿ ਇਹ ਲੜਕੇ ਦੇ ਪਰਿਵਾਰ ਵਾਲੇ ਪਹਿਲਾਂ ਤੋਂ ਹੀ ਇੱਕ ਸਤਸੰਗੀ ਸਨ ਤੇ ਬਾਬਾ ਜੀ ਤੇ ਭਰੋਸਾ ਰੱਖਦੇ ਸਨ, ਤਾਂ ਇਸ ਕਰਕੇ ਲੜਕੇ ਦੇ ਮਨ ਅੰਦਰ ਵੀ ਪਹਿਲਾਂ ਤੋਂ ਹੀ ਬਾਬਾ ਜੀ ਦੇ ਪ੍ਰਤੀ ਸ਼ਰਧਾ ਸੀ। ਜਦੋਂ ਉਹ ਸਕੂਲ ਤੋਂ ਆਉਂਦਾ ਸੀ ਤਾਂ ਹਮੇਸ਼ਾ ਸਿੱਧਾ ਆਪਣੇ ਘਰ ਆਉਂਦਾ ਸੀ, ਜਦ ਕਿ ਉਸਦੇ ਨਾਲ ਦੇ ਲੜਕੇ ਗਲਤ ਸੰਗਤ ਵਿੱਚ ਪਏ ਹੋਏ ਸਨ, ਪਰ ਇਹ ਉਹਨਾਂ ਦੇ ਨਾਲ ਕਿਤੇ ਵੀ ਨਹੀਂ ਜਾਂਦਾ ਸੀ। ਤਾਂ ਐਵੇਂ ਹੀ ਹੌਲੀ-ਹੌਲੀ ਸਮਾਂ ਬੀਤਦਾ ਗਿਆ ਤੇ ਉਸਦੇ ਅੰਦਰ ਨਾਮਦਾਨ ਲੈਣ ਦੀ ਚਾਹਤ ਹੋਣ ਲੱਗ ਪਈ। ਤਾਂ ਇੱਕ ਵਾਰ ਉਸਦੀ ਮਾਂ ਨੇ ਨਾਮਦਾਨ ਦੇ ਲਈ ਇਸ ਲੜਕੇ ਦਾ ਨਾਮ ਵੀ ਲਿਖਵਾ ਦਿੱਤਾ ਤੇ ਕੁਝ ਹੀ ਦਿਨਾਂ ਵਿੱਚ ਬਾਬਾ ਜੀ ਦੀ ਕਿਰਪਾ ਹੋ ਗਈ ਤੇ ਇਸ ਲੜਕੇ ਨੂੰ ਵੀ ਨਾਮਦਾਨ ਮਿਲ ਗਿਆ। ਨਾਮਦਾਨ ਲੈਣ ਤੋਂ ਬਾਅਦ ਇਸ ਲੜਕੇ ਨੇ ਆਪਣੀ ਮਾਂ ਦੇ ਨਾਲ ਬੈਠ ਕੇ ਭਜਨ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਉਸ ਦੀ ਮਾਂ ਭਜਨ ਸਿਮਰਨ ਤੇ ਬੈਠ ਜਾਂਦੀ ਤਾਂ ਉਹ ਵੀ ਆਪਣੇ ਕਮਰੇ ਵਿੱਚ ਜਾ ਕੇ ਪੂਰਾ ਧਿਆਨ ਨਾਲ ਸਿਮਰਨ ਤੇ ਬੈਠ ਜਾਂਦਾ। ਫਿਰ ਕੁਝ ਸਮੇਂ ਮਗਰੋਂ ਲੜਕੇ ਨੇ ਸਕੂਲ ਦੀ ਪੜ੍ਹਾਈ ਪੂਰੀ ਕਰ ਲਈ, ਤਾਂ ਫਿਰ ਅੱਗੇ ਦੀ ਪੜ੍ਹਾਈ ਦੇ ਲਈ ਇਸ ਦੀ ਮਾਂ ਨੇ ਉਸ ਨੂੰ ਸ਼ਹਿਰ ਭੇਜ ਦਿੱਤਾ। ਉੱਥੇ ਦੇ ਕਾਲਜ ਵਿੱਚ ਐਡਮਿਸ਼ਨ ਲੈਣ ਲਈ ਲੜਕਾ ਉੱਥੇ ਹੀ ਇੱਕ ਹੋਸਟਲ ਵਿੱਚ ਰਹਿਣ ਲੱਗ ਪਿਆ ਤੇ ਮਾਂ ਨੇ ਸਮਝਾਇਆ ਕਿ ਉੱਥੇ ਰਹਿ ਕੇ ਭਜਨ ਸਿਮਰਨ ਕਰਨਾ ਨਾ ਭੁੱਲ ਜਾਵੀਂ। ਉੱਥੇ ਵੀ ਸਮਾਂ ਕੱਢ ਕੇ ਭਜਨ ਸਿਮਰਨ ਕਰਨਾ ਹੈ ਤੇ ਸ਼ਹਿਰ ਵਿੱਚ ਬਹੁਤ ਤਰ੍ਹਾਂ ਦੇ ਦੋਸਤ ਬਣਨਗੇ, ਕੁਝ ਚੰਗੇ ਹੋਣਗੇ ਤੇ ਕੁਝ ਬੁਰੇ ਵੀ ਹੋਣਗੇ, ਤੇ ਤੂੰ ਹਮੇਸ਼ਾ ਚੰਗੇ ਦੋਸਤਾਂ ਦੇ ਨਾਲ ਰਹਿਣਾ ਹੈ ਤੇ ਖੁਦ ਨੂੰ ਬੁਰੀ ਸੰਗਤ ਤੋਂ ਬਚਾ ਕੇ ਰੱਖਣਾ ਹੈ। ਇਹ ਸਭ ਸਮਝਾ ਕੇ ਮਾਂ ਨੇ ਆਪਣੇ ਲੜਕੇ ਨੂੰ ਸ਼ਹਿਰ ਭੇਜ ਦਿੱਤਾ ਤੇ ਸੰਗਤ ਜੀ, ਲੜਕਾ ਉੱਥੇ ਇੱਕ ਹੋਸਟਲ ਵਿੱਚ ਰਹਿਣ ਲੱਗ ਪਿਆ।
ਹੋਸਟਲ ਦੇ ਇੱਕ ਰੂਮ ਵਿੱਚ ਦੋ ਜਾਂ ਤਿੰਨ ਲੋਕ ਇੱਕ ਸਾਥ ਰਹਿੰਦੇ ਸਨ, ਤਾਂ ਇਸ ਲੜਕੇ ਦੇ ਕਮਰੇ ਵਿੱਚ ਵੀ ਦੋ ਲੜਕੇ ਹੋਰ ਰਹਿੰਦੇ ਸਨ। ਉਹ ਦੋਵੇਂ ਲੜਕੇ ਬੁਰੀ ਸੰਗਤ ਵਿੱਚ ਪਹਿਲਾਂ ਤੋਂ ਹੀ ਪਏ ਹੋਏ ਸਨ। ਕਮਰੇ ਵਿੱਚ ਰਹਿ ਕੇ ਮੀਟ ਤੇ ਸ਼ਰਾਬ ਦਾ ਸੇਵਨ ਕਰਦੇ ਸਨ। ਸ਼ੁਰੂਆਤ ਦੇ ਕੁਝ ਦਿਨ ਇਸ ਲੜਕੇ ਨੇ ਉਹਨਾਂ ਤੇ ਜ਼ਿਆਦਾ ਧਿਆਨ ਨਹੀਂ ਦਿੱਤਾ, ਆਪਣੀ ਭਜਨ ਬੰਦਗੀ ਕਰਦਾ ਰਹਿੰਦਾ ਸੀ। ਪਰ ਸੰਗਤ ਜੀ, ਇਸ ਉਮਰ ਵਿੱਚ ਸੰਗਤ ਦਾ ਅਸਰ ਬਹੁਤ ਜਲਦੀ ਹੋ ਜਾਂਦਾ ਹੈ। ਹੁਣ ਉਹ ਵੀ ਹੌਲੀ-ਹੌਲੀ ਆਪਣੇ ਦੋਸਤਾਂ ਦੀ ਸੰਗਤ ਵਿੱਚ ਪੈ ਗਿਆ ਤੇ ਬੁਰੇ ਕੰਮ ਕਰਨ ਲੱਗ ਪਿਆ। ਲੜਕੇ ਦੇ ਦੋਸਤ ਮਾਸ ਮਛਲੀ ਖਾਂਦੇ ਸਨ, ਤਾਂ ਹੌਲੀ-ਹੌਲੀ ਇਸ ਲੜਕੇ ਨੇ ਵੀ ਖਾਣਾ ਸ਼ੁਰੂ ਕਰ ਦਿੱਤਾ, ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ। ਉੱਥੇ ਦੇ ਰੰਗ ਵਿੱਚ ਐਵੇਂ ਦਾ ਰੰਗ ਗਿਆ ਕਿ ਭਜਨ ਸਿਮਰਨ ਕਰਨਾ ਵੀ ਛੱਡ ਦਿੱਤਾ ਤੇ ਰੂਹਾਨੀਅਤ ਤੋਂ ਦੂਰ ਹੋ ਗਿਆ। ਐਵੇਂ ਹੀ ਕੁਝ ਦਿਨ ਬੀਤਦੇ ਗਏ। ਜਦੋਂ ਲੜਕੇ ਦੀ ਮਾਂ ਪੁੱਛਦੀ ਤਾਂ ਲੜਕਾ ਆਪਣੀ ਮਾਂ ਨੂੰ ਝੂਠ ਬੋਲ ਦਿੰਦਾ ਸੀ ਕਿ ਮੈਂ ਤਾਂ ਭਜਨ ਸਿਮਰਨ ਕਰਦਾ ਹਾਂ ਤੇ ਮੇਰੀ ਸੰਗਤ ਵੀ ਬੁਰੀ ਨਹੀਂ ਹੈ। ਸੰਗਤ ਜੀ, ਨਾਮਦਾਨ ਲੈ ਕੇ ਐਵੇਂ ਦੇ ਕੰਮ ਕਰਨ ਵਾਲੇ ਵਿਅਕਤੀ ਨੂੰ ਜਦੋਂ ਖੁਦ ਸਮਝ ਨਹੀਂ ਆਉਂਦੀ ਤਾਂ ਉਹ ਇਹ ਸਭ ਕੁਝ ਕਰਨ ਲੱਗ ਪੈਂਦਾ ਹੈ। ਤਾਂ ਮਾਲਕ ਉਸ ਨੂੰ ਕਿਸੇ ਵੀ ਤਰੀਕੇ ਨਾਲ ਯਾਦ ਕਰਵਾਉਂਦਾ ਹੈ ਕਿ ਤੇਰਾ ਜਨਮ ਇਹਨਾਂ ਸਭ ਕੰਮਾਂ ਦੇ ਲਈ ਨਹੀਂ ਹੋਇਆ। ਤੇ ਐਵੇਂ ਦੇ ਇਨਸਾਨਾਂ ਨੂੰ ਮਾਲਕ ਦੀ ਯਾਦ ਉਦੋਂ ਹੀ ਆਉਂਦੀ ਹੈ ਜਦੋਂ ਇਹਨਾਂ ਤੇ ਕੋਈ ਮੁਸ਼ਕਿਲ ਆ ਜਾਂਦੀ ਹੈ। ਤਾਂ ਇਸ ਲੜਕੇ ਦੇ ਨਾਲ ਵੀ ਕੁਝ ਐਵੇਂ ਦਾ ਹੀ ਹੋਇਆ। ਇੱਕ ਦਿਨ ਕਾਲਜ ਦੀ ਲੈਬ ਵਿੱਚ ਟੀਚਰ ਆਪਣੇ ਸਟੂਡੈਂਟ ਨੂੰ ਅਲੱਗ-ਅਲੱਗ ਕੈਮੀਕਲ ਦੀ ਜਾਣਕਾਰੀ ਦੇ ਰਹੇ ਸਨ, ਤਾਂ ਉਦੋਂ ਇਸ ਲੜਕੇ ਦੇ ਕੋਲ ਰੱਖੀ ਹੋਈ ਕੈਮੀਕਲ ਦੀ ਵੱਡੀ ਬੋਤਲ ਵਿੱਚ ਬਹੁਤ ਜ਼ਬਰਦਸਤ ਬਲਾਸਟ ਹੋ ਜਾਂਦਾ ਹੈ। ਉੱਥੇ ਖੜ੍ਹੇ ਹੋਏ ਕੁਝ ਲੜਕਿਆਂ ਦੇ ਸੱਟਾਂ ਲੱਗ ਜਾਂਦੀਆਂ ਹਨ। ਧਮਾਕਾ ਇੰਨਾ ਜ਼ਬਰਦਸਤ ਹੁੰਦਾ ਹੈ ਕਿ ਕਮਰੇ ਦੇ ਸ਼ੀਸ਼ੇ ਵੀ ਟੁੱਟ ਜਾਂਦੇ ਹਨ ਤੇ ਭੱਜ ਦੌੜ ਮੱਚ ਜਾਂਦੀ ਹੈ। ਇਹ ਲੜਕਾ ਉਸ ਬੋਤਲ ਦੇ ਕੋਲ ਹੀ ਖੜ੍ਹਿਆ ਸੀ, ਇਸ ਕਰਕੇ ਸਭ ਤੋਂ ਜ਼ਿਆਦਾ ਸੱਟ ਉਸ ਨੂੰ ਹੀ ਲੱਗਦੀ ਹੈ ਤੇ ਉੱਥੇ ਹੀ ਬੇਹੋਸ਼ ਹੋ ਜਾਂਦਾ ਹੈ। ਲੜਕੇ ਤੇ ਹੋਰ ਬਾਕੀ ਜ਼ਖਮੀ ਲੋਕਾਂ ਨੂੰ ਉਸੇ ਸਮੇਂ ਹਸਪਤਾਲ ਵਿੱਚ ਲੈ ਕੇ ਜਾਇਆ ਜਾਂਦਾ ਹੈ।
ਤੇ ਜਦੋਂ ਮਾਂ ਨੂੰ ਪਤਾ ਚੱਲਦਾ ਹੈ ਤਾਂ ਉਹ ਉਸੇ ਦਿਨ ਸ਼ਹਿਰ ਦੇ ਹਸਪਤਾਲ ਵਿੱਚ ਪਹੁੰਚ ਜਾਂਦੀ ਹੈ ਤੇ ਜਦੋਂ ਲੜਕੇ ਨੂੰ ਹੋਸ਼ ਆਉਂਦੀ ਹੈ ਤਾਂ ਉਸ ਨੂੰ ਮਹਿਸੂਸ ਹੁੰਦਾ ਹੈ ਕਿ ਕੈਮੀਕਲ ਦੇ ਕਰਕੇ ਉਸ ਦਾ ਇੱਕ ਹੱਥ ਬਹੁਤ ਜ਼ਿਆਦਾ ਜ਼ਖਮੀ ਹੋ ਗਿਆ ਹੈ ਤੇ ਉਹ ਇਹ ਦੇਖ ਕੇ ਰੋਣ ਲੱਗ ਜਾਂਦਾ ਹੈ ਤੇ ਇਹ ਸੋਚਣ ਲੱਗ ਜਾਂਦਾ ਹੈ ਕਿ ਇਹ ਸਭ ਸ਼ਾਇਦ ਇਸੇ ਕਰਕੇ ਹੀ ਹੋਇਆ ਹੈ ਕਿਉਂਕਿ ਮੈਂ ਇੱਕ ਨਾਮਧਾਰੀ ਹੋਣ ਦੇ ਬਾਵਜੂਦ ਗਲਤ ਕੰਮ ਕੀਤੇ ਹਨ। ਸਤਿਗੁਰੂ ਦੇ ਹੁਕਮ ਤੋਂ ਬਾਹਰ ਚੱਲ ਕੇ ਮੈਂ ਬੁਰੇ ਕੰਮ ਕਰਨ ਲੱਗ ਗਿਆ ਸੀ। ਤਾਂ ਇਹ ਸੋਚ ਕੇ ਉਹ ਰੋਣ ਲੱਗ ਜਾਂਦਾ ਹੈ। ਤਾਂ ਕੁਝ ਸਮੇਂ ਬਾਅਦ ਲੜਕੇ ਦੀ ਮਾਂ ਹਸਪਤਾਲ ਆ ਜਾਂਦੀ ਹੈ ਤੇ ਡਾਕਟਰ ਉਸ ਨੂੰ ਦੱਸਦੇ ਹਨ ਕਿ ਤੁਹਾਡੇ ਲੜਕੇ ਦੇ ਹੱਥ ਵਿੱਚ ਕੈਮੀਕਲ ਦੇ ਕਰਕੇ ਬਹੁਤ ਡੂੰਘਾ ਜ਼ਖਮ ਹੋ ਗਿਆ ਹੈ ਤੇ ਲੜਕੇ ਦੇ ਹੱਥ ਦੇ ਜ਼ਖਮ ਨੂੰ ਭਰਨ ਦੇ ਲਈ ਲਗਭਗ ਸੱਤ ਦਿਨ ਤੋਂ ਜ਼ਿਆਦਾ ਸਮਾਂ ਲੱਗ ਸਕਦਾ ਹੈ ਤੇ ਸਾਨੂੰ ਹੱਥ ਕੱਟਣਾ ਪਵੇਗਾ। ਅੱਗੇ ਡਾਕਟਰ ਨੇ ਇਹ ਵੀ ਕਹਿ ਦਿੱਤਾ ਕਿ ਇੰਨਾ ਵੱਡਾ ਜ਼ਖਮ ਸੱਤ ਦਿਨਾਂ ਵਿੱਚ ਭਰਨਾ ਸ਼ੁਰੂ ਹੋ ਜਾਵੇ, ਇਸ ਦੇ ਬਾਅਦ ਜੇਕਰ ਇਸ ਦਾ ਹੱਥ ਨਹੀਂ ਕੱਟਿਆ ਗਿਆ ਤਾਂ ਇਸ ਦੇ ਸਰੀਰ ਦੇ ਬਾਕੀ ਅੰਗ ਵੀ ਖਰਾਬ ਹੋ ਸਕਦੇ ਹਨ। ਇਹ ਸੁਣ ਕੇ ਲੜਕੇ ਦੀ ਮਾਂ ਘਬਰਾ ਗਈ ਤੇ ਇਹ ਗੱਲ ਲੜਕਾ ਵੀ ਸੁਣ ਲੈਂਦਾ ਹੈ ਤੇ ਸੋਚਣ ਲੱਗ ਜਾਂਦਾ ਹੈ ਕਿ ਮੇਰੇ ਲਈ ਤਾਂ ਇਹ ਇੱਕ ਸਜ਼ਾ ਹੈ। ਫਿਰ ਲੜਕਾ ਆਪਣੀ ਮਾਂ ਨੂੰ ਸਭ ਕੁਝ ਸੱਚ ਦੱਸ ਦਿੰਦਾ ਹੈ ਕਿ ਮੈਂ ਭਜਨ ਸਿਮਰਨ ਕਰਨਾ ਛੱਡ ਦਿੱਤਾ ਸੀ ਤੇ ਮਾਸ ਸ਼ਰਾਬ ਦਾ ਸੇਵਨ ਕਰਨਾ ਸ਼ੁਰੂ ਕਰ ਦਿੱਤਾ ਸੀ। ਇਹ ਸੁਣ ਕੇ ਮਾਂ ਨੂੰ ਬਹੁਤ ਬੁਰਾ ਲੱਗਦਾ ਹੈ ਤੇ ਮਾਂ ਕਹਿੰਦੀ ਹੈ ਕਿ ਹੁਣ ਜੋ ਕੁਝ ਵੀ ਹੋ ਗਿਆ ਹੈ ਉਸ ਨੂੰ ਭੁੱਲ ਜਾ ਤੇ ਅੱਗੇ ਤੋਂ ਤੂੰ ਐਵੇਂ ਦਾ ਕੁਝ ਨਾ ਕਰੀ, ਕਿਉਂਕਿ ਐਵੇਂ ਕਰਕੇ ਤੈਂ ਸਤਿਗੁਰੂ ਨੂੰ ਧੋਖਾ ਦਿੱਤਾ ਹੈ। ਫਿਰ ਲੜਕੇ ਨੇ ਸਤਿਗੁਰੂ ਤੋਂ ਮਾਫੀ ਮੰਗੀ ਤੇ ਭਵਿੱਖ ਵਿੱਚ ਕੋਈ ਵੀ ਬੁਰਾ ਕੰਮ ਕਰਨ ਦਾ ਸੰਕਲਪ ਲੈ ਲਿਆ ਤੇ ਲੜਕਾ ਹਸਪਤਾਲ ਦੇ ਬੈੱਡ ਤੇ ਪਿਆ ਸੀ, ਭਜਨ ਸਿਮਰਨ ਕਰਦਾ ਰਹਿੰਦਾ ਸੀ। ਸਾਧ ਸੰਗਤ ਜੀ, ਅਸੀਂ ਚਾਹੇ ਕਿੰਨੇ ਵੀ ਬੁਰੇ ਬਣ ਜਾਈਏ ਪਰ ਸਾਡੇ ਸਤਿਗੁਰੂ ਇੰਨੇ ਦਿਆਲੂ ਹਨ ਕਿ ਮਾੜੇ ਤੇ ਮਿਹਰ ਕਰ ਦਿੰਦੇ ਹਨ। ਫਿਰ ਹੌਲੀ-ਹੌਲੀ ਲੜਕੇ ਦਾ ਜ਼ਖਮ ਭਰਨਾ ਸ਼ੁਰੂ ਹੋ ਗਿਆ। ਇਹ ਦੇਖ ਕੇ ਡਾਕਟਰ ਵੀ ਹੈਰਾਨ ਹੋ ਗਏ, ਅਸੀਂ ਆਪਣੀ ਜ਼ਿੰਦਗੀ ਦੇ ਇੰਨੇ ਸਾਲ ਦੀ ਉਮਰ ਵਿੱਚ ਇਹ ਪਹਿਲੀ ਵਾਰ ਹੋਇਆ ਹੈ ਕਿ ਇੰਨਾ ਵੱਡਾ ਜ਼ਖਮ ਇੰਨੀ ਜਲਦੀ ਭਰ ਗਿਆ। ਸੰਗਤ ਜੀ, ਜਦੋਂ ਮੈਡੀਕਲ ਸਾਇੰਸ ਵੀ ਹੱਥ ਖੜ੍ਹੇ ਕਰ ਦਿੰਦਾ ਹੈ ਤਾਂ ਉਸ ਸਮੇਂ ਸਾਡਾ ਇੱਕ ਹੀ ਸਹਾਰਾ ਹੁੰਦਾ ਹੈ ਤੇ ਕਦੇ-ਕਦੇ ਇਹ ਚਮਤਕਾਰ ਦੇਖ ਕੇ ਡਾਕਟਰ ਵੀ ਹੈਰਾਨ ਹੋ ਜਾਂਦੇ ਹਨ ਕਿ ਐਵੇਂ ਕਿਵੇਂ ਕਿ ਐਵੇਂ ਕਿਵੇਂ ਪੋਸੀਬਲ ਹੋ ਗਿਆ, ਕਿ ਮੈਡੀਕਲ ਸਾਇੰਸ ਤੋਂ ਬਹੁਤ ਵੱਡੀ ਸ਼ਕਤੀ ਹੁੰਦੀ ਹੈ ਭਜਨ ਸਿਮਰਨ ਦੀ। ਇਸੇ ਕਰਕੇ ਫਰਮਾਇਆ ਜਾਂਦਾ ਹੈ ਕਿ ਭਜਨ ਸਿਮਰਨ ਕਰ ਲਵੋ, ਫਿਰ ਵੱਡੇ ਵੱਡੇ ਦੁੱਖ ਵੀ ਛੋਟੇ ਮੋਟੇ ਰੂਪ ਧਾਰਨ ਕਰਕੇ ਸਾਨੂੰ ਮਿਲਦੇ ਹਨ ਤੇ ਸਾਡੇ ਅੰਦਰ ਦੁੱਖਾਂ ਨੂੰ ਸਹਿਣ ਦੀ ਤਾਕਤ ਆ ਜਾਂਦੀ ਹੈ। ਉਸ ਮਾਲਕ ਦੇ ਨਾਮ ਵਿੱਚ ਇੰਨੀ ਸ਼ਕਤੀ ਹੁੰਦੀ ਹੈ ਕਿ ਉਹ ਮਾਲਕ ਆਪਣੇ ਪਿਆਰਿਆਂ ਦੀ ਫਾਂਸੀ ਦੀ ਸਜ਼ਾ ਸੂਈ ਚੁਭਣ ਜਿੰਨੀ ਤਕਲੀਫ ਵਿੱਚ ਬਦਲ ਦਿੰਦਾ ਹੈ। ਹਰ ਕੋਈ ਉਸ ਦਾ ਪਿਆਰ ਨਹੀਂ ਬਣ ਸਕਦਾ। ਉਸ ਮਾਲਕ ਨੂੰ ਉਹੀ ਵਿਅਕਤੀ ਚੰਗੇ ਲੱਗਦੇ ਹਨ ਜੋ ਉਸ ਦੀ ਰਜ਼ਾ ਵਿੱਚ ਨਾਮ ਜੋ ਉਸ ਦੀ ਰਜ਼ਾ ਵਿੱਚ ਰਹਿ ਕੇ ਉਸ ਦੇ ਨਾਮ ਦਾ ਭਜਨ ਸਿਮਰਨ ਕਰਦੇ ਹਨ। ਭਜਨ ਸਿਮਰਨ ਕਰਨ ਵਾਲੇ ਵਿਅਕਤੀ ਦੇ ਨਾਲ ਉਹ ਹਮੇਸ਼ਾ ਰਹਿੰਦੇ ਹਨ। ਰਾਧਾ ਸੁਆਮੀ।